ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰੀ ਰੋਜ਼ਾਨਾ ਦਾ ਰੋਟੀ ਸਬਜ਼ੀ ਖਾ ਖਾ ਕੇ ਸਾਡਾ ਦਿਲ ਭਰ ਜਾਂਦਾ ਤੇ ਮਹੀਨੇ ਵਿੱਚ ਇੱਕ ਅੱਧਾ ਦਿਨ ਜ਼ਰੂਰ ਇਹੋ ਜਿਹਾ ਹੁੰਦਾ ਜਿਸ ਦਿਨ ਦਿਲ ਕਰਦਾ ਕਿ ਅੱਜ ਵਧੀਆ ਜਿਹਾ ਅਸੀਂ ਬਰਗਰ ਖਾਈਏ। ਪਰ ਜੇ ਉਹੀ ਬਰਗਰ ਆਪਾਂ ਘਰ ਦੇ ਵਿੱਚ ਤਿਆਰ ਕਰੀਏ ਤਾਂ ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਬਰਗਰ ਓਨਾ ਹੀ ਜ਼ਿਆਦਾ ਟੇਸਟੀ ਬਣਦਾ ਜਿੰਨੀ ਜ਼ਿਆਦਾ ਟੇਸਟੀ ਉਹਦੀ ਟਿੱਕੀ ਹੋਊਗੀ। ਤਾਂ ਸਭ ਤੋਂ ਪਹਿਲਾਂ ਇਹਦੇ ਲਈ ਆਪਾਂ ਮਜ਼ੇਦਾਰ ਜਿਹੀ ਟਿੱਕੀ ਤਿਆਰ ਕਰਾਂਗੇ, ਜਿਹੜੀ ਕਿ ਬੜੀ ਸਿੰਪਲ ਤਰੀਕੇ ਨਾਲ ਬਣਦੀ ਹੈ ਤੇ ਟੇਸਟੀ ਇੰਨੀ ਜ਼ਿਆਦਾ ਬਣਦੀ ਹੈ ਕਿ ਤੁਸੀਂ ਬਾਜ਼ਾਰ ਵਾਲਾ ਬਰਗਰ ਭੁੱਲ ਜਾਓਗੇ। ਇਹਦੇ ਲਈ ਸਿਰਫ ਆਪਾਂ ਇੱਕ ਪੀਸ ਲਿਆ ਗਾਜਰ ਦਾ ਤੇ ਬਿਲਕੁਲ ਥੋੜ੍ਹੀ ਜਿਹੀ ਲਈ ਹੈ ਪੱਤਾ ਗੋਭੀ, ਇੱਕ ਲੈ ਲਈ ਆਪਾਂ ਸ਼ਿਮਲਾ ਮਿਰਚ ਜਿਹੜੀ ਛੋਟੇ ਜਿਹੇ ਸਾਈਜ਼ ਦੀ ਸੀ, ਇਹਨਾਂ ਨੂੰ ਆਪਾਂ ਰਫ ਜਿਹੇ ਪੀਸਾਂ ਵਿੱਚ ਕੱਟ ਲਿਆ ਤੇ ਇੱਕ ਸਾਈਡ ਤੇ ਰੱਖਤਾ। ਉਸ ਤੋਂ ਬਾਅਦ ਲਿਆ ਆਪਾਂ ਇੱਕ ਚੌਪਰ, ਵਿੱਚ ਪਾਇਆ ਇੱਕ ਪਿਆਜ਼ ਜਿਹੜਾ ਕਿ ਮੀਡੀਅਮ ਸਾਈਜ਼ ਦਾ, ਛੋਟਾ ਜਿਹਾ ਟੁਕੜਾ ਲਿਆ ਅਦਰਕ ਦਾ ਤੇ ਦੋ ਪਾਈਆਂ ਹਰੀਆਂ ਮਿਰਚਾਂ, ਇੱਕ ਚਮਚ ਪਾਵਾਂਗੇ ਜੀਰੇ ਦਾ, ਅੱਧੇ ਚਮਚ ਤੋਂ ਜ਼ਿਆਦਾ ਪਾਵਾਂਗੇ ਸਾਬਤ ਧਨੀਆ। ਸਾਰੀਆਂ ਚੀਜ਼ਾਂ ਨੂੰ ਪਾ ਕੇ ਤੁਸੀਂ ਇਹਨੂੰ ਚੌਪ ਕਰ ਲਿਓ। ਇਹ ਆਪਾਂ ਟਿੱਕੀ ਲਈ ਵਧੀਆ ਜਿਹਾ ਮਸਾਲਾ ਜਿਹੜਾ ਉਹ ਤਿਆਰ ਕਰ ਲਿਆ। ਜ਼ਰੂਰ ਕਰਿਓ, ਇਹਦਾ ਟੇਸਟ ਬੜਾ ਹੀ ਵਧੀਆ ਆਉਂਦਾ। ਉਸ ਤੋਂ ਬਾਅਦ ਜਿਹੜੀਆਂ ਆਪਾਂ ਸਬਜ਼ੀਆਂ ਨੂੰ ਰਫ ਜਿਹਾ ਕੱਟਿਆ ਸੀ, ਉਹ ਸਾਰੀਆਂ ਇਸੇ ਚੌਪਰ ਵਿੱਚ ਪਾ ਕੇ ਚੌਪ ਕਰ ਲਾਂਗੇ। ਪਹਿਲਾਂ ਆਪਾਂ ਇਸ ਲਈ ਨਹੀਂ ਕੀਤਾ ਤਾਂ ਕਿ ਮਸਾਲੇ ਵਿੱਚ ਮਿਕਸ ਨਾ ਹੋ ਜਾਣ। ਸਬਜ਼ੀਆਂ ਨੂੰ ਤੁਸੀਂ ਗ੍ਰਾਈਂਡ ਨਹੀਂ ਕਰਨਾ, ਚੌਪ ਕਰਨਾ, ਕਿਉਂਕਿ ਉਹਦੇ ਵਿੱਚ ਇਹਦਾ ਪੇਸਟ ਤਿਆਰ ਹੋ ਜਾਊਗਾ। ਪਰ ਆਪਾਂ ਇਹਨੂੰ ਦਰਦਰਾ ਜਿਹਾ ਰੱਖਣਾ ਤਾਂ ਕਿ ਸਾਰੀਆਂ ਸਬਜ਼ੀਆਂ ਦਾ ਟੇਸਟ ਟਿੱਕੀ ਵਿੱਚ ਬਹੁਤ ਜ਼ਿਆਦਾ ਵਧੀਆ ਆਵੇ। ਬਚੀਆਂ ਹੋਈਆਂ ਸਬਜ਼ੀਆਂ ਨੂੰ ਵੀ ਆਪਾਂ ਉਸੇ ਤਰੀਕੇ ਨਾਲ ਚੌਪ ਕਰ ਲਿਆ ਤੇ ਇੱਕ ਖੁੱਲੇ ਜਿਹੇ ਭਾਂਡੇ ਵਿੱਚ ਕੱਢ ਕੇ ਇਹਨੂੰ ਸਾਈਡ ਤੇ ਰੱਖ ਲਿਆ। ਥੋੜਾ ਥੋੜਾ ਸਮਾਨ ਹੈ ਜਿਹੜਾ ਤੁਸੀਂ ਤਿਆਰ ਕਰਕੇ ਇੱਕ ਸਾਈਡ ਤੇ ਰੱਖਦੇ ਜਾਣਾ ਤਾਂ ਕਿ ਟਿੱਕੀ ਬਣਾਉਣੀ ਬੜੀ ਆਸਾਨ ਹੋ ਜੇ। ਫਿਰ ਆਪਾਂ ਇੱਕ ਵੱਡੀ ਬਾਉਲ ਭਰ ਕੇ ਲਿਆ ਪੋਹਾ, ਜਿਹਨੂੰ ਚੰਗੀ ਤਰ੍ਹਾਂ ਛੰਨਣੀ ਰਾਹੀਂ ਛਾਣ ਲਾਂਗੇ ਤੇ ਸਾਫ਼ ਪਾਣੀ ਨਾਲ ਧੋ ਲਾਂਗੇ। ਇਹਦੇ ਨਾਲ ਟਿੱਕੀ ਦੀ ਬਾਈਂਡਿੰਗ ਬੜੀ ਵਧੀਆ ਹੁੰਦੀ ਹੈ ਤੇ ਟਿੱਕੀ ਕ੍ਰਿਸਪੀ ਵੀ ਬਣਦੀ ਹੈ। ਇਹਨੂੰ ਧੋ ਕੇ ਜਦੋਂ ਤੁਸੀਂ ਸਾਈਡ ਤੇ ਰੱਖੋਗੇ ਤਾਂ ਇਹਨੇ ਨਾਲ ਦੀ ਨਾਲ ਹੀ ਸੌਫਟ ਹੋ ਜਾਣਾ, ਕਿਉਂਕਿ ਇਹ ਬਹੁਤ ਜ਼ਿਆਦਾ ਪਤਲਾ ਹੁੰਦਾ, ਝਟਪਟ ਲੱਗਦਾ ਇਹਨੂੰ ਸੌਫਟ ਹੋਣ ਤੇ। ਫਿਰ ਆਪਾਂ ਲਵਾਂਗੇ ਇੱਕ ਪੈਨ, ਵਿੱਚ ਵੱਡਾ ਸਪੂਨ ਭਰ ਕੇ ਪਾਵਾਂਗੇ ਤੇਲ ਦਾ। ਜਦ ਇਹ ਗਰਮ ਹੋ ਗਿਆ, ਵਿੱਚ ਪਾ ਦਾਂਗੇ ਸਾਰੇ ਮਸਾਲੇ। 1 ਮਿੰਟ ਲਈ ਹਲਕਾ ਜਿਹਾ ਇਹਨਾਂ ਨੂੰ ਪਕਾਵਾਂਗੇ। ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਸਾਰੀਆਂ ਸਬਜ਼ੀਆਂ ਮਿਕਸ ਕਰ ਦਾਂਗੇ। ਕਿਸੇ ਵੀ ਚੀਜ਼ ਨੂੰ ਤੁਸੀਂ ਜ਼ਿਆਦਾ ਨਹੀਂ ਪਕਾਉਣਾ, ਜਿਵੇਂ ਆਪਾਂ ਸਬਜ਼ੀ ਵਗੈਰਾ ਬਣਾਉਂਦੇ ਹਾਂ ਉਸ ਤਰੀਕੇ ਨਾਲ ਨਹੀਂ। ਸਾਰੇ ਸਮਾਨ ਨੂੰ ਇਸ ਤਰੀਕੇ ਨਾਲ ਪਕਾਇਓ ਕਿ ਜਦੋਂ ਤੁਸੀਂ ਟਿੱਕੀ ਖਾਓ ਤਾਂ ਇਹਦਾ ਟੇਸਟ ਹੈ ਕਰੰਚੀ ਜਾਵੇ। ਜਦੋਂ ਹੀ ਆਪਾਂ ਇਹ ਸਬਜ਼ੀਆਂ ਪਾ ਕੇ ਹਲਕਾ ਜਿਹਾ ਮਿਕਸ ਕੀਤਾ, ਨਾਲ ਦੀ ਨਾਲ ਹੀ ਆਪਾਂ ਬਚਿਆ ਹੋਇਆ ਸਾਰਾ ਸਮਾਨ ਪਾਤਾ ਤੇ 1 ਮਿੰਟ ਲਈ ਇਹਨੂੰ ਆਪਾਂ ਲਗਾਤਾਰ ਪਕਾਇਆ। ਉਸ ਤੋਂ ਬਾਅਦ ਇਹਦੇ ਵਿੱਚ ਨਮਕ, ਮਿਰਚ, ਜੀਰਾ ਪਾਊਡਰ, ਥੋੜ੍ਹੇ ਜਿਹੇ ਰੰਗ ਲਈ ਪਾਵਾਂਗੇ ਹਲਦੀ, ਇਹ ਸਾਰੀਆਂ ਚੀਜ਼ਾਂ ਮਿਕਸ ਕਰ ਦਿਓ। 1 ਮਿੰਟ ਲਈ ਇਹਨੂੰ ਆਪਾਂ ਹੋਰ ਪਕਾ ਲਾਂਗੇ ਤਾਂ ਕਿ ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਫਿਰ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਪਾਵਾਂਗੇ ਉਬਲੇ ਹੋਏ ਮਟਰ। ਸਬਜ਼ੀਆਂ ਤੁਸੀਂ ਉਹੀ ਚੌਪ ਕਰਿਓ ਜਿਹੜੀਆਂ ਤੁਸੀਂ ਖਾਂਦੇ ਹੋ।
ਤੇ ਬਣੇ ਹੋਏ ਸਾਰੇ ਮਟੀਰੀਅਲ ਵਿੱਚੋਂ ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਨਾ ਹੋਵੇ, ਤੁਸੀਂ ਉਹਨੂੰ ਸਕਿੱਪ ਕਰ ਦਿਓ। ਉਬਲੇ ਹੋਏ ਮਟਰ ਪਾ ਕੇ ਵੀ ਆਪਾਂ ਹਲਕਾ ਜਿਹਾ ਇਹਨੂੰ ਪਕਾਇਆ। ਨਾਲ ਦੀ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਪੋਹਾ। ਆਮ ਜਿਹੀ ਟਿੱਕੀ ਤੁਸੀਂ ਰੋਜ਼ ਹੀ ਖਾਂਦੇ ਹੋ ਆਲੂ ਟਿੱਕੀ ਬਣਾ ਕੇ, ਪਰ ਕਦੇ ਸਬਜ਼ੀਆਂ ਵਾਲੀ ਟਿੱਕੀ ਬਣਾ ਕੇ ਬਰਗਰ ਵਿੱਚ ਪਾ ਕੇ ਜ਼ਰੂਰ ਦੇਖਿਓ। ਇੰਨਾ ਜ਼ਿਆਦਾ ਟੇਸਟੀ ਬਰਗਰ ਬਣੂਗਾ ਕਿ ਤੁਸੀਂ ਇਹਨੂੰ ਆਰਾਮ ਨਾਲ ਹੀ ਘਰ ਦੇ ਵਿੱਚ ਬਣਾ ਲਿਆ ਕਰੋਗੇ ਤੇ ਬੜੇ ਖੁਸ਼ ਹੋ ਕੇ ਬਣਾਇਆ ਕਰੋਗੇ। ਉਸ ਤੋਂ ਬਾਅਦ ਅੱਧਾ ਚਮਚ ਭਰ ਕੇ ਪਾਇਆ ਆਪਾਂ ਚਾਟ ਮਸਾਲੇ ਦਾ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਤੇ ਆਪਾਂ ਇੱਥੇ ਇਹਨੂੰ ਪਕਾਉਣਾ 2-3 ਮਿੰਟਾਂ ਲਈ ਲਗਾਤਾਰ ਪਕਾਵਾਂਗੇ ਤੇ ਫਿਰ ਉਬਲੇ ਹੋਏ ਆਲੂਆਂ ਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮੈਸ਼ ਕਰਕੇ ਇਹਦੇ ਵਿੱਚ ਮਿਕਸ ਕਰ ਦਾਂਗੇ। ਜਦੋਂ ਹੀ ਤੁਸੀਂ ਆਲੂ ਇਹਦੇ ਵਿੱਚ ਪਾਤੇ, ਉਸ ਤੋਂ ਬਾਅਦ 2-3 ਮਿੰਟ ਤੱਕ ਲਗਾਤਾਰ ਇਹਨੂੰ ਇਸੇ ਤਰੀਕੇ ਨਾਲ ਸਲੋ ਫਲੇਮ ਤੇ ਪਕਾਇਓ ਤੇ ਕਿਸੇ ਵੀ ਮੈਸ਼ਰ ਨਾਲ ਤੁਸੀਂ ਮੈਸ਼ ਕਰ ਸਕਦੇ ਹੋ ਤਾਂ ਕਿ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਣ। ਇੱਥੇ ਤੁਸੀਂ ਨਮਕ ਮਿਰਚ ਦਾ ਟੇਸਟ ਵੀ ਦੇਖ ਲਿਓ, ਕਿਉਂਕਿ ਜੇ ਟਿੱਕੀ ਫਿੱਕੀ ਜਿਹੀ ਹੋਈ ਤਾਂ ਬਰਗਰ ਵਧੀਆ ਨਹੀਂ ਲੱਗਣਾ ਤੇ ਆਪਾਂ ਨੂੰ ਨਮਕ ਦੀ ਜ਼ਰੂਰਤ ਸੀ, ਆਪਾਂ ਇਹਦੇ ਵਿੱਚ ਕਾਲਾ ਨਮਕ ਐਡ ਕਰ ਲਿਆ। ਉਸ ਤੋਂ ਬਾਅਦ ਇਹਨੂੰ ਪੈਨ ਵਿੱਚੋਂ ਕੱਢ ਕੇ ਆਪਾਂ ਖੁੱਲ੍ਹੇ ਜਿਹੇ ਭਾਂਡੇ ਵਿੱਚ ਪਾ ਕੇ ਰੱਖਤਾ ਤਾਂ ਕਿ ਇਹ ਠੰਡਾ ਹੋ ਜੇ। ਜਦੋਂ ਹੀ ਤੁਸੀਂ ਟਿੱਕੀ ਲਈ ਮਟੀਰੀਅਲ ਤਿਆਰ ਕਰੋਗੇ ਤਾਂ ਖੁੱਲ੍ਹਾ ਜਿਹਾ ਭਾਂਡਾ ਲੈ ਲਿਓ, ਕੋਈ ਕੜਾਈ ਵਗੈਰਾ, ਕਿਉਂਕਿ ਮੈਂ ਪੈਨ ਥੋੜ੍ਹਾ ਜਿਹਾ ਛੋਟਾ ਲਿਆ, ਬੜੀ ਮੁਸ਼ਕਲ ਨਾਲ ਹੀ ਮੈਂ ਇਹਨੂੰ ਮਿਕਸ ਕੀਤਾ। ਉਸ ਤੋਂ ਬਾਅਦ ਆਪਾਂ 2-3 ਲਏ ਆ ਬ੍ਰੈਡ, ਇਹ ਸਖਤ ਜਿਹੇ ਬ੍ਰੈਡ ਤੁਸੀਂ ਲੈ ਲਿਓ ਜਿਹੜੇ ਆਪਣੇ ਪੈਕਟ ਵਿੱਚ ਹੁੰਦੇ ਆ। ਉਸ ਤੋਂ ਬਾਅਦ ਇੱਕ ਕੌਲੀ ਲਈ ਆਪਾਂ ਫਿੱਕੀਆਂ ਖਿੱਲਾਂ ਦੀ। ਖਿੱਲਾਂ ਇਹ ਆਪਾਂ ਨੂੰ ਬਾਜ਼ਾਰ ਵਿੱਚੋਂ ਆਮ ਹੀ ਮਿਲ ਜਾਂਦੀਆਂ ਨੇ, ਇਹ ਉਹੀ ਖਿੱਲਾਂ ਜਿਹੜੀਆਂ ਪ੍ਰਸ਼ਾਦ ਵਗੈਰਾ ਵਿੱਚ ਪਾ ਕੇ ਦਿੰਦੇ ਨੇ। ਉਸ ਤੋਂ ਬਾਅਦ ਇਹਨੂੰ ਆਪਾਂ 1-2 ਮਿੰਟ ਲਈ ਲਗਾਤਾਰ ਗ੍ਰਾਈਂਡ ਕਰਾਂਗੇ ਤੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਕੇ ਬਾਹਰ ਕੱਢ ਲਿਆ। ਆਪਾਂ ਇਹ ਬ੍ਰੈਡ ਕ੍ਰਮਸ ਤਿਆਰ ਕਰ ਲਿਆ, ਪਰ ਇਹਦੇ ਵਿੱਚ ਖਿੱਲਾਂ ਮਿਕਸ ਕਰਿਓ ਕਿਉਂਕਿ ਇਹਦੇ ਨਾਲ ਟਿੱਕੀ ਹੈ ਜਿਹੜੀ ਬੜੀ ਕ੍ਰਿਸਪੀ ਬਣੂਗੀ। ਸਾਰਾ ਸਮਾਨ ਹੌਲੀ ਹੌਲੀ ਕਰਕੇ ਆਪਾਂ ਤਿਆਰ ਕਰ ਰਹੇ ਹਾਂ। 2 ਚਮਚ ਲੈ ਲਏ ਆਪਾਂ ਵੱਡੇ ਭਰ ਕੇ ਮੈਦੇ ਦੇ ਤੇ ਫਿਰ ਇਹਦੇ ਵਿੱਚ ਅੱਧਾ ਚਮਚ ਪਾਵਾਂਗੇ ਨਮਕ ਦਾ। ਇਹ ਵੀ ਤੁਸੀਂ ਚੀਜ਼ਾਂ ਆਪਣੀ ਜ਼ਰੂਰਤ ਦੇ ਅਨੁਸਾਰ ਪਾਉਣੀ ਹੈ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਮਿਕਸ ਕਰਾਂਗੇ। ਇੱਕੋ ਸਾਰ ਜ਼ਿਆਦਾ ਪਾਣੀ ਨਾ ਪਾਇਓ, ਨਹੀਂ ਤਾਂ ਇਹਦੇ ਵਿੱਚ ਗੱਠਾਂ ਵਗੈਰਾ ਬਣ ਜਾਣਗੀਆਂ। ਤੇ ਫਿਰ ਇਹਦਾ ਪੇਸਟ ਤਿਆਰ ਕਰ ਲਾਂਗੇ, ਨਾ ਜ਼ਿਆਦਾ ਗਾੜ੍ਹਾ ਤੇ ਨਾ ਜ਼ਿਆਦਾ ਪਤਲਾ। ਇਹ ਆਪਾਂ ਸਲਰੀ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਾਂਗੇ। ਟਿੱਕੀ ਲਈ ਇਹ ਬਹੁਤ ਜ਼ਰੂਰੀ ਹੈ, ਤੁਸੀਂ ਆਟੇ ਦੀ ਵੀ ਤਿਆਰ ਕਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਜੀ ਆਪਾਂ ਬਰਗਰ ਲਈ ਕਰਾਂਗੇ ਟਿੱਕੀ ਤਿਆਰ ਤੇ ਇੱਕ ਸਾਈਜ਼ ਵਿੱਚ ਕਾਫੀ ਮੋਟੀ ਹੁੰਦੀ ਹੈ, ਪਰ ਆਪਾਂ ਮੀਡੀਅਮ ਜਿਹੇ ਸਾਈਜ਼ ਦੀ ਰੱਖਾਂਗੇ। ਉਸ ਤੋਂ ਬਾਅਦ ਦੇਖੋ ਇਸ ਤਰੀਕੇ ਦੀਆਂ ਆਪਾਂ ਟਿੱਕੀਆਂ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਈਆਂ। ਹੁਣ ਆਪਣਾ ਸਾਰਾ ਸਮਾਨ ਤਿਆਰ ਹੈ। ਹੁਣ ਤੁਸੀਂ ਟਿੱਕੀਆਂ ਨੂੰ ਮੈਦੇ ਵਾਲੇ ਪੇਸਟ ਵਿੱਚ ਚੰਗੀ ਤਰ੍ਹਾਂ ਡਿਪ ਕਰ ਲਿਓ। ਉਸ ਤੋਂ ਬਾਅਦ ਬ੍ਰੈਡ ਕ੍ਰਮਸ ਵਿੱਚ ਇਹਨੂੰ ਲਪੇਟ ਦਿਓ। 2-3 ਟਿੱਕੀਆਂ ਤੁਸੀਂ ਇਕੱਠੀਆਂ ਹੀ ਤਿਆਰ ਕਰ ਲਿਓ ਤਾਂ ਕਿ ਤੁਸੀਂ ਇੱਕੋ ਵਾਰ 'ਚ ਇਹਨਾਂ ਨੂੰ ਫਰਾਈ ਕਰ ਸਕੋ। ਬਹੁਤ ਹੀ ਸਿੰਪਲ ਜਿਹਾ ਤੇ ਬੜਾ ਹੀ ਆਸਾਨ ਤਰੀਕਾ ਹੈ। ਵੀਡੀਓ ਵਿੱਚ ਤੁਹਾਨੂੰ ਸ਼ਾਇਦ ਲੱਗੂਗਾ ਕਿ ਵਾਰੋ ਵਾਰੀ ਮੈਂ ਬਹੁਤ ਸਮਾਨ ਤਿਆਰ ਕਰ ਰਹੀ ਹਾਂ, ਕਰਨਾ ਬੜਾ ਹੀ ਮੁਸ਼ਕਲ ਹੈ ਪਰ ਬਿਲਕੁਲ ਆਸਾਨ ਹੈ। ਇੱਕ ਵਾਰ ਸਾਨੂੰ ਦੇਖਣ ਵਿੱਚ ਹੀ ਲੱਗਿਆ, ਜਦੋਂ ਤੁਸੀਂ ਇੱਕ ਵਾਰ ਬਣਾ ਲਓਗੇ ਤਾਂ ਵਾਰ-ਵਾਰ ਬਣਾਇਆ ਕਰੋਗੇ, ਬੜਾ ਹੀ ਸਿੰਪਲ ਹੈ। ਜਦੋਂ ਹੀ ਟਿੱਕੀ ਨੂੰ ਤੁਸੀਂ ਗਰਮ ਤੇਲ ਦੇ ਵਿੱਚ ਪਾਓਗੇ, ਕਿਸੇ ਛੰਨਣੀ ਉੱਪਰ ਰੱਖ ਕੇ ਇਸ ਤਰੀਕੇ ਨਾਲ ਪਾਇਓ, ਕਿਉਂਕਿ ਇਹ ਥੋੜ੍ਹੀ ਜਿਹੀ ਹੈਵੀ ਹੁੰਦੀ ਹੈ। ਜਦੋਂ ਤੁਸੀਂ ਤੇਲ ਵਿੱਚ ਪਾਓਗੇ, ਛਿੱਟੇ ਵਗੈਰਾ ਤੁਹਾਡੇ ਹੱਥਾਂ ਤੇ ਨਾ ਪੈ ਜਾਣ, ਇਸ ਗੱਲ ਦਾ ਤੁਸੀਂ ਧਿਆਨ ਜ਼ਰੂਰ ਹੀ ਰੱਖਣਾ। ਉਸ ਤੋਂ ਬਾਅਦ ਇਹਨੂੰ ਇੱਕ ਵਾਰੀ ਪਲਟ ਦਿਓ। ਗੈਸ ਦੀ ਫਲੇਮ ਮੀਡੀਅਮ ਟੂ ਫੁੱਲ ਰੱਖਿਓ। ਤੇਲ ਨੂੰ ਇੱਕ ਵਾਰ ਤੁਸੀਂ ਗਰਮ ਕਰ ਲਿਓ, ਉਸ ਤੋਂ ਬਾਅਦ ਹਲਕਾ ਜਿਹਾ ਗੈਸ ਨੂੰ ਘਟਾ ਦਿਓ ਤਾਂ ਕਿ ਹੌਲੀ ਹੌਲੀ ਪੱਕਣ। 2 ਤੋਂ 3 ਮਿੰਟਾਂ ਦੇ ਵਿੱਚ ਇਹ ਟਿੱਕੀ ਬਣ ਕੇ ਤਿਆਰ ਹੋਊਗੀ। ਬਹੁਤ ਹੀ ਮਜ਼ੇਦਾਰ ਤੇ ਟੇਸਟੀ ਟਿੱਕੀ ਬਣਦੀ ਹੈ। ਜਦੋਂ ਤੁਸੀਂ ਇਹ ਇੱਕ ਵਾਰੀ ਖਾ ਲਈ ਤਾਂ ਸਾਰੀ ਕੀਤੀ ਮਿਹਨਤ ਭੁੱਲ ਜਾਓਗੇ ਤੇ ਬਾਰ-ਬਾਰ ਬਣਾਇਆ ਕਰੋਗੇ। ਤੇ ਇਹਦੀ ਆਵਾਜ਼ ਤੋਂ ਤੁਸੀਂ ਸੁਣ ਹੀ ਲਿਆ ਹੋਊਗਾ ਕਿੰਨੀ ਜ਼ਿਆਦਾ ਕ੍ਰਿਸਪੀ ਬਣੀ ਹੈ। ਹੁਣ ਆਪਾਂ ਇਹਦੇ ਲਈ ਤਿਆਰ ਕਰਾਂਗੇ ਬਰਗਰ ਵਾਲੀ ਸੌਸ। ਇਹਦੇ ਲਈ ਆਪਾਂ 2 ਚਮਚ ਲਏ ਆ ਮਿਊਨੀਸ ਦੇ, ਟੋਮੈਟੋ ਸੌਸ ਤੇ ਥੋੜ੍ਹੀ ਜਿਹੀ ਆਪਾਂ ਤਿੱਖੀ ਲਵਾਂਗੇ ਪਾਸਤਾ ਸੌਸ। ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਆਪਣੀ ਬਰਗਰ ਸੌਸ ਬਣ ਕੇ ਤਿਆਰ ਹੈ। ਕਈ ਇਹਨੂੰ ਤੰਦੂਰੀ ਸੌਸ ਵੀ ਕਹਿ ਦਿੰਦੇ ਨੇ। ਉਸ ਤੋਂ ਬਾਅਦ ਆਪਾਂ ਲਏ ਜੀ ਬਰਗਰ, ਜਿਹੜੇ ਆਪਾਂ ਮਾਰਕੀਟ ਵਿੱਚੋਂ ਲੈ ਕੇ ਆਏ ਸੀ। ਇਹਨਾਂ ਉੱਪਰ ਆਪਾਂ ਲਗਾਵਾਂਗੇ ਬਟਰ। ਉਸ ਤੋਂ ਬਾਅਦ ਇਹਨੂੰ ਹਲਕਾ ਜਿਹਾ ਗਰਮ ਤਵੇ ਦੇ ਉੱਪਰ ਰੱਖ ਕੇ ਥੋੜ੍ਹਾ ਜਿਹਾ ਸੇਕ ਦਾਂਗੇ, ਜ਼ਿਆਦਾ ਨਹੀਂ, ਬਿਲਕੁਲ ਹਲਕਾ ਹਲਕਾ ਜਿਹਾ। ਇਸ ਤਰੀਕੇ ਦਾ ਦੇਖੋ ਆਪਾਂ ਇਹਨੂੰ ਪਕਾ ਲਿਆ ਤੇ ਫਿਰ ਇਹਦੇ ਉੱਪਰ ਆਪਾਂ ਲਗਾ ਕੇ ਸੌਸ। ਹੁਣ ਮਜ਼ੇਦਾਰ ਜਿਹਾ ਬਰਗਰ ਕਿਵੇਂ ਤਿਆਰ ਕਰਨਾ ਉਹ ਫੁੱਲ ਵੀਡੀਓ ਜ਼ਰੂਰ ਦੇਖਿਓ। ਫਿਰ ਬਰਗਰ ਦੀ ਇੱਕ ਸਾਈਡ ਤੇ ਲਗਾਇਓ ਸੌਸ, ਇਹਦੇ ਉੱਪਰ ਪਿਆਜ਼, ਟਮਾਟਰ, ਖੀਰੇ, ਜਿਹੜੀਆਂ ਚੀਜ਼ਾਂ ਨੂੰ ਤੁਹਾਡਾ ਦਿਲ ਕਰੇ ਉਹ ਲਗਾਉਂਦੇ ਜਾਇਓ। ਜਿੰਨੀਆਂ ਚੀਜ਼ਾਂ ਪਾਓਗੇ ਬਰਗਰ ਓਨਾ ਹੀ ਜ਼ਿਆਦਾ ਟੇਸਟੀ ਬਣੂਗਾ। ਉੱਪਰ ਪਾਈ ਆਪਾਂ ਸੈਲਡ ਵਾਲੀ ਗੋਭੀ, ਫਿਰ ਆਪਾਂ ਰੱਖਾਂਗੇ ਟਿੱਕੀ, ਥੋੜ੍ਹਾ ਜਿਹਾ ਪਿਆਜ਼, ਇੱਕ ਪਾਇਆ ਆਪਾਂ ਪਨੀਰ ਦਾ ਪੀਸ। ਜਿਨ੍ਹਾਂ ਨੂੰ ਪਨੀਰ ਪਸੰਦ ਆ ਉਹ ਪਾ ਲਿਓ, ਜਿਨ੍ਹਾਂ ਨੂੰ ਚੀਜ਼ ਪਸੰਦ ਆ ਉਹ ਚੀਜ਼ ਪਾ ਲਿਓ। ਫਿਰ ਇਹਦੇ ਉੱਪਰ ਸੌਸ ਲਗਾ ਕੇ ਦੂਸਰਾ ਪੀਸ ਉੱਪਰ ਰੱਖਤਾ। ਹਲਕਾ ਜਿਹਾ ਨੀਚੋਂ ਤੁਸੀਂ ਇਹਨੂੰ ਗਰਮ ਕਰ ਲਿਓ। ਬਹੁਤ ਹੀ ਮਜ਼ੇਦਾਰ ਬਰਗਰ ਬਣ ਕੇ ਤਿਆਰ ਹੋ ਜਾਊਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਕਹਿਣ ਤੇ ਇਹ ਮਜ਼ੇਦਾਰ ਜਿਹੀ ਟਿੱਕੀ ਬਣਾ ਕੇ ਜ਼ਰੂਰ ਖਾਇਓ, ਕਿਉਂਕਿ ਇਸ ਟਿੱਕੀ ਨਾਲ ਬਰਗਰ ਦਾ ਸਵਾਦ ਲਾਜਵਾਬ ਹੁੰਦਾ। ਕਮੈਂਟ ਕਰਕੇ ਜ਼ਰੂਰ ਦੱਸਿਓ ਬਰਗਰ ਕਿਹੋ ਜਿਹਾ ਲੱਗਿਆ ਤੇ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ।